ਕੀ ਫਤਿਹ। ਅੱਜ ਆਪਾਂ ਸਾਰੇ ਇਲਾਕਾ ਵਾਸੀ ਬਹੁਤ ਖੁਸ਼ੀ ਦੇ ਸਮੇਂ ਤੇ ਪਾਤੜਾਂ ਮਾਰਕੀਟ ਕਮੇਟੀ ਦੇ ਨਵੇਂ ਨਿਯੁਕਤ ਹੋਏ ਚੇਅਰਮੈਨ ਸਰਦਾਰ ਮਹਿੰਗਾ ਸਿੰਘ ਜੀ ਬਰਾੜ ਸਾਹਿਬ, ਜਿਨ੍ਹਾਂ ਨੂੰ ਅੱਜ ਕੁਰਸੀ ਤੇ ਬਿਠਾਉਣ ਲਈ ਮੇਰੇ ਨਾਲ ਮਾਣਯੋਗ ਚੇਅਰਮੈਨ ਮੰਡੀ ਬੋਰਡ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ, ਮਾਣਯੋਗ ਐਮਐਲਏ ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ, ਮਾਣਯੋਗ ਐਮਐਲਏ ਸਰਦਾਰ ਚੇਤਨ ਸਿੰਘ ਜੀ ਜੌੜੇ ਮਾਜਰਾ, ਚੇਅਰਮੈਨ ਸੰਧੂ ਸਾਹਿਬ, ਇਸ ਇਲਾਕੇ ਦੇ ਬਹੁਤ ਹਰਮਨ ਪਿਆਰੇ ਔਰ ਸਾਡੀ ਵਿਧਾਨ ਸਭਾ ਦੇ ਮਾਣਯੋਗ ਮੈਂਬਰ ਐਮਐਲਏ ਜਿਹੜੇ ਸਰਦਾਰ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਇਸ ਦਿਨ ਵਾਸਤੇ ਮੈਨੂੰ ਹੁਕਮ ਕੀਤਾ ਸੀ, ਤੁਹਾਡੇ ਵਿੱਚ ਹਾਜ਼ਰ ਹੋਇਆ। ਔਰ ਇੱਕ ਬਹੁਤ ਜਿਹੜੀ ਅਹਿਮ ਜ਼ਿੰਮੇਵਾਰੀ ਹੈ ਚੇਅਰਮੈਨ ਮਾਰਕੀਟ ਕਮੇਟੀ ਦੀ ਕਿ ਜਿੱਥੇ ਕਿਸਾਨੀ ਨਾਲ ਜੁੜੇ ਮਸਲੇ, ਜਿੱਥੇ ਮਜ਼ਦੂਰਾਂ ਨਾਲ ਔਰ ਸ਼ਹਿਰ ਦੇ ਜਿਹੜੀ ਮੰਡੀ ਹੈ, ਮੰਡੀ ਦੇ ਨਾਲ ਜਿਹੜੇ ਸ਼ਾਹੂਕਾਰ ਆੜ੍ਹਤੀਏ ਸਾਡੇ ਭਰਾ ਔਰ ਇੱਥੋਂ ਦੇ ਮਜ਼ਦੂਰ, ਇਹ ਸਾਰਿਆਂ ਨੂੰ ਜਿਹੜੀ ਇੱਕ ਮੁਖੀ ਦੇ ਰੂਪ ਵਿੱਚ ਸੰਭਾਲਣਾ ਹੁੰਦਾ ਹੈ। ਬਹੁਤ ਸਾਰੀਆਂ ਸਮੱਸਿਆਵਾਂ ਸਾਡੀ ਇਹ ਮੰਡੀ ਔਰ ਇਹਦਾ ਜਿਹੜਾ ਇਹਦਾ ਪ੍ਰਬੰਧ ਕਰਨੇ, ਜਦੋਂ ਫਸਲਾਂ ਆਉਂਦੀਆਂ, ਇਹਦੀ ਲੋੜ ਹੈ ਜਿਹੜੀ, ਚਾਹੇ ਉਹ ਬਿਜਲੀ ਦੀ ਹੈ, ਪਾਣੀ ਦੀ ਹੈ, ਸੁੱਖ ਸਹੂਲਤ ਹੈ ਕਿਸਾਨਾਂ ਵਾਸਤੇ, ਬਾਹਰੋਂ ਆਏ ਲੋਕਾਂ ਵਾਸਤੇ, ਇੱਥੋਂ ਦਿਆਂ ਵਾਸਤੇ ਔਰ ਹੋਰ ਵੀ, ਉਹ ਸਾਰਾ ਕੁਝ ਮੰਡੀਕਰਨ ਬੋਰਡ ਨੇ ਕਰਨਾ ਹੁੰਦਾ, ਜਿਹੜਾ ਕਿ ਚੇਅਰਮੈਨ ਸਾਹਿਬ ਦੇ, ਜਿਵੇਂ ਕਿ ਹੁਣ ਸਰਦਾਰ ਮਹਿੰਗਾ ਸਿੰਘ ਜੀ ਬਣੇ, ਇਹਨਾਂ ਤੇ ਜ਼ਿੰਮੇਵਾਰੀ ਹੋ ਜਾਂਦੀ ਹੈ। ਮੈਂ ਆਸ ਉਮੀਦ ਰੱਖਦਾ ਕਿ ਗੁਰੂ ਮਹਾਰਾਜ ਜਿਸ ਤਰ੍ਹਾਂ ਵਡਿਆਈ ਬਖਸ਼ੀ ਹੈ ਇਹਨਾਂ ਨੂੰ, ਉਸੇ ਤਰ੍ਹਾਂ ਹੀ ਇਹ ਸੇਵਾ ਇਹਨਾਂ ਤੋਂ ਬਲ ਦੇ ਕੇ ਪੂਰੀ ਇਮਾਨਦਾਰੀ ਨਾਲ ਲੋਕਾਂ ਵਿੱਚ ਕਰਵਾਉਣ ਦੀ ਕਿਰਪਾ ਕਰਨ।
ਸਰ, ਇੱਕ ਮੰਡੀ ਦਾ ਐਲਾਨ ਤੁਸੀਂ ਕੀਤਾ ਜੀ, ਮੰਡੀ ਦਾ।
ਇਸ ਮੰਡੀ ਦਾ ਐਲਾਨ ਦੀ ਗੱਲ ਹੈ ਵੀ ਐਮਐਲਏ ਸਾਹਿਬ ਕਾਫੀ ਚਿਰ ਦੇ, ਜਦੋਂ ਤੋਂ ਹੀ ਵਿਧਾਨ ਸਭਾ ਲਈ ਚੁਣੇ ਗਏ ਆ, ਉਦੋਂ ਤੋਂ ਪੂਰਾ ਜ਼ੋਰ, ਜਦੋਂ ਮੈਂ ਮੰਤਰੀ ਬਣਿਆ, ਪਹਿਲਾਂ ਹੀ ਇਹਨਾਂ ਨੇ ਇੱਕੋ ਮੰਗ ਲੈ ਕੇ ਆਂਦੀ ਸੀ ਔਰ ਉਸ ਲਈ ਸਾਡੇ ਵੱਲੋਂ ਪੂਰੀ ਕਾਰਵਾਈ, ਜਿਹੜੀ ਜਿੰਨੀਆਂ ਉਹਦੀਆਂ ਲੋੜੀਂਦੀਆਂ ਲੋੜਾਂ ਹੈਗੀਆਂ, ਕਾਰਵਾਈ ਕੀਤੀ ਜਾ ਰਹੀ ਹੈ। ਅਸੀਂ ਉਹਨੂੰ ਜਲਦੀ ਪੂਰਾ ਕਰਕੇ, ਮੈਂ ਸਮਝਦਾ ਕਿ ਮੰਡੀ ਬਹੁਤ ਥੋੜ੍ਹੀ ਪੈ ਗਈ ਹੈ, ਇਹ ਮੇਰੇ ਖਿਆਲ 5-7 ਏਕੜਾਂ 'ਚ ਹੈ ਤੇ ਜਿਸ ਤਰ੍ਹਾਂ ਫਸਲਾਂ ਆਉਣ ਲੱਗ ਗਈਆਂ ਔਰ ਅਸੀਂ ਇਹਦਾ ਰੈਵਨਿਊ ਇਕੱਠਾ ਕਰਨ ਦੇ ਲਈ ਬਹੁਤ ਖੁੱਲ੍ਹੀ ਤੇ ਵੱਡੀ ਮੰਡੀ ਬਣਾਵਾਂਗੇ।
ਸਰ, ਇੱਕ ਸੈਂਟਰ ਨੇ ਜੋ ਪੈਸੇ
ਦੇਖੋ ਜੀ, ਚਾਰਾਜੋਈ ਆਪਣੇ ਤੌਰ ਤੇ ਬੇਨਤੀਆਂ ਤਾਂ ਬਹੁਤ ਕਰਦੇ ਰਹੇ ਆ ਸਰਕਾਰ ਵੱਲੋਂ। ਸਰਦਾਰ ਭਗਵੰਤ ਸਿੰਘ ਮਾਨ ਵੀ, ਜਿਹੜੇ ਪਹਿਲਾਂ ਮੇਰੇ ਤੋਂ ਮੰਤਰੀ ਸਾਹਿਬਾਨ, ਉਹ ਵੀ ਸਨ ਔਰ ਮੈਂ ਵੀ, ਉਹ ਪਰ ਅਜੇ ਤੇ ਟਾਲ ਮਟੋਲ ਨਾਲ ਹੀ ਉੱਥੋਂ ਚੱਲਦਾ ਰਿਹਾ। ਹੁਣ ਸੁਪਰੀਮ ਕੋਰਟ ਵਿੱਚ ਵੀ ਇਸ ਕੇਸ ਪਾਇਆ ਗਿਆ ਕਿ ਸਾਡੀ ਆਪਣੀ ਫੀਸ ਹੈ, ਅਸੀਂ ਉਹਨਾਂ ਤੋਂ ਕੋਈ ਗ੍ਰਾਂਟ ਨਹੀਂ ਮੰਗਦੇ, ਸਾਡੀ ਇਕੱਠੀ ਕੀਤੀ ਹੋਈ ਫੀਸ ਹੈ ਜਿਹੜੀ ਸਾਨੂੰ ਮਿਲਣੀ ਹੁੰਦੀ ਹੈ ਤੇ ਉਹ ਦੇ ਦੇਣ।
ਅਸੀਂ ਤਾਂ ਇਹੀ ਆਸ ਉਮੀਦ ਰੱਖਦੇ ਹਾਂ। ਹਿੰਦੁਸਤਾਨ ਦਾ ਇੱਕ ਪੰਜਾਬ ਜਿਹਨੂੰ ਕਹਿੰਦੇ ਆ ਅਹਿਮ ਸੂਬਾ ਹੈ। ਚਾਹੇ ਸਾਡੇ ਕੋਲੇ ਜੀਓਗ੍ਰਾਫਿਕਲੀ ਏਰੀਆ ਬਹੁਤ ਘੱਟ ਹੈ, ਪਰ ਇਸ ਦੇਸ਼ ਦੀ ਭੁੱਖ ਕੱਢਣ ਲਈ ਅਸੀਂ ਜਿਹੜਾ ਤਕਰੀਬਨ 51% ਤੇ ਕਣਕ ਦੇ ਆਪਦੇ ਵੱਲੋਂ ਹਿੱਸਾ ਪਾ ਦਿੰਦੇ ਆ ਔਰ ਇਸੇ ਤਰ੍ਹਾਂ ਚੌਲਾਂ ਵਿੱਚ ਵੀ 34 ਕਿ 31% ਪਾਉਂਦੇ।
ਮੰਤਰੀ ਸਾਹਿਬ, ਹਲਕਾ ਸ਼ੁਤਰਾਣਾ ਦੀ ਸੜਕ।
ਕਿਉਂਕਿ ਹੁਣ ਤਕਰੀਬਨ 3500 ਕਰੋੜ ਰੁਪਈਆ ਜਿਹੜਾ ਸੜਕਾਂ ਲਈ ਸੈਂਕਸ਼ਨ ਪਰਸੋਂ ਚੌਥੇ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਠੇਕੇਦਾਰਾਂ ਨਾਲ ਵੀ ਮੀਟਿੰਗ ਕੀਤੀ ਸੀ ਤੇ ਪਹਿਲਾਂ ਕੈਬਨਿਟ ਵਿੱਚ ਪਾਸ ਕਰ ਦਿੱਤਾ। ਉਹਦੇ ਵਿੱਚ ਕੁਲਵੰਤ ਸਿੰਘ ਸ਼ੁਤਰਾਣਾ ਹੋਰਾਂ ਦੀਆਂ ਵੀ ਦਿੱਤੀਆਂ ਹੋਈਆਂ ਜਿਹੜੀਆਂ ਸੜਕਾਂ ਹੋਣ।
Thank you sir.
ਮੈਂ ਬਹੁਤ ਧੰਨਵਾਦੀ ਹਾਂ ਸਾਡੀ ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ ਤੇ ਸਪੈਸ਼ਲੀ ਧੰਨਵਾਦ ਜਿਹੜੇ ਸਾਡੇ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਸਾਨੂੰ ਆਸ਼ੀਰਵਾਦ ਦੇਣ ਆਏ ਨੇ ਤੇ ਉਹਨਾਂ ਨਾਲ ਜਿਹੜੇ ਸਾਡੇ ਜ਼ਿਲ੍ਹੇ ਪਟਿਆਲੇ ਤੋਂ ਐਮਐਲਏ ਸਾਹਿਬਾਨ, ਸਾਡੇ ਮੰਡੀ ਬੋਰਡ ਦੇ ਚੇਅਰਮੈਨ ਬਰਸਲ ਸਾਹਿਬ ਤੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਆਸ਼ੀਰਵਾਦ ਦਿੱਤਾ ਤੇ ਇੱਥੇ ਬੈਠੇ ਹਾਂ ਤੇ ਬਹੁਤ ਵਧੀਆ ਲੱਗ ਰਿਹਾ। ਤੇ ਮੈਂ ਉਮੀਦ ਕਰਾਂਗਾ ਕਿ ਮੈਂ ਲੋਕਾਂ ਦੇ ਜਿਹੜੇ ਮੈਨੂੰ ਇਹ ਉਮੀਦ ਨਾਲ ਮੈਂ ਬੈਠਾ ਤੇ ਉਹਨਾਂ ਦੇ ਕੰਮ ਆ ਸਕਾਂ।
ਸਰ, ਸਾਹਮਣੇ ਹੋਇਓ।
ਤੁਸੀਂ ਪਾਓ।
ਸਾਹਮਣੇ ਦੇਖਿਓ ਜੀ।
ਸਰ, ਇੱਧਰ ਦੇਖਿਓ ਜੀ ਪਲੀਜ਼ ਮਾੜਾ ਜਿਹਾ। ਸਰ, ਇੱਧਰ ਜੀ।
ਇੱਧਰ ਦੇਖਿਓ।
ਲਓ ਜੀ, ਮਹਿੰਗਾ ਜੀ। ਬਹੁਤ ਵਧਾਈ ਮਹਿੰਗਾ। ਹਾਂ, ਇੱਧਰ ਦੇਖੋ ਉੱਧਰ। ਲੈ ਲੈ, ਛਕ ਲੈ, ਛਕ ਨਾ ਅੱਜ।
ਅੱਜ ਤੁਸੀਂ ਆ ਜਾਓ, ਆ ਜਾਓ, ਆ ਜਾਓ।
ਮੈਂ
ਨਹੀਂ ਸਰ, ਐਦਾਂ ਨਹੀਂ, ਐਦਾਂ ਨਹੀਂ।
ਉੱਧਰ ਜਾਊਂਗੀ, ਉੱਧਰ ਜਾਊਂਗੀ।
ਹਾਂ, ਸਤਿ ਸ੍ਰੀ ਅਕਾਲ।
ਆ ਦੇਈ ਸਰੋਪਾ ਮੁੰਡਿਆ।
ਐਮਐਲਏ ਸਾਹਿਬ, ਇੱਧਰ ਦੇਖੋ, ਇੱਧਰ।
ਖਾ ਲੈ, ਸਕਦਾ ਕਿਉਂ ਹੈ?
ਸਰ, ਇੱਕ ਮਿੰਟ, ਸਾਹਮਣੇ ਸਰ, ਸਾਹਮਣੇ।
ਆ ਜਾਓ। ਐਮਐਲਏ ਸਾਹਿਬ, ਆਓ।
ਚੇਤਨ ਜੀ, ਚੇਤਨ ਜੀ, ਹਲੋ ਚੇਤਨ ਜੀ, ਪਾ ਲਓ, ਪਾ ਲਓ।
ਸਰ, ਦੇਖਿਓ ਜੀ ਇੱਧਰ।
ਉਧਰ ਦੇਖੋ, ਉਧਰ ਦੇਖੋ ਐਮਐਲਏ ਸਾਹਿਬ। ਸਰ, ਇੱਕ ਮਿੰਟ, ਸਾਹਮਣੇ ਦੇਖਣਾ ਹੈ ਸਰ, ਇੱਧਰ।
ਆ ਜਾਓ ਜੀ ਗੁਲਦਸਤਾ। ਸਰ, ਆਇਓ।
ਲਓ ਜੀ, ਬੈਠ, ਬੈਠਾ ਰਹਿ ਤੂੰ, ਮਸਾਂ ਤਾਂ ਬਿਠਾਇਆ।
ਦੇਖਿਓ ਜੀ ਇੱਧਰ। ਸਰ, ਇੱਧਰ ਦੇਖੋ ਪਲੀਜ਼।
ਲਓ ਜੀ, ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ। ਛੱਡਿਓ ਮਾੜਾ ਜਿਹਾ ਪਿੱਛੇ।
ਕੁਲਦੀਪ।
ਤੁਸੀਂ ਆਪ ਅੰਦਰ ਖੜੇ ਹੋ।
ਮਹਿੰਗਾ ਸਿੰਘ ਬਰਾੜ ਨੂੰ ਬਹੁਤ ਬਹੁਤ ਵਧਾਈ ਹੋਵੇ ਭਾਈ ਤੇ ਕੁਲਵੰਤ ਸਿੰਘ।